ਤੇ ਸੀਵਰ ਲਾਈਨ ਦੀ ਜਿਹੜੀ ਕੋਈ ਮੁਸ਼ਕਲ ਆਉਂਦੀ ਆ, ਉਹ ਸਾਡੇ ਪਿੰਡ ਵਿੱਚ ਲਿਆ ਕੇ ਇੱਥੇ ਗੱਡੀ ਖਾਲੀ ਕੀਤੀ ਜਾਂਦੀ ਆ।
ਤੁਸੀਂ ਦੇਖ ਡੇਲੀ public time channel ਤੇ ਸਾਡੀ ਪ੍ਰੈਸ ਦੀ ਟੀਮ ਗੁਮਾਨਪੁਰਾ ਵਾਲਾ ਜਿਹੜਾ ਫਾਟਕ ਜੋ ਜਾਂਦਾ ਵਾ India ਗੇਟ ਅੰਮ੍ਰਿਤਸਰ ਨੂੰ, ਤੇ ਉੱਥੇ ਦੇਖ ਰਹੇ ਸੀ JCB ਚੱਲ ਰਹੀ ਆ, ਜਿੱਥੇ ਡੈਂਪ ਇਕੱਠਾ ਕੀਤਾ ਸੀ ਔਰ ਸਮੂਹ ਪਿੰਡ ਗੁਮਾਨਪੁਰਾ, ਬਾਸਕੇ ਪੈਣੀ, ਰਾਮਪੁਰਾ ਔਰ ਸਰਪੰਚਾਂ ਵੱਲੋਂ M,L,A ਜਸਬੀਰ ਸਿੰਘ ਤੋਂ ਡਾਕਟਰ ਜਸਬੀਰ ਸਿੰਘ ਆ, ਉਹਨਾਂ ਦੇ ਦਬਾਅ ਪਾਉਣ ਕਰਕੇ ਜਿਹੜਾ ਡੈਂਪ ਉਠਾਇਆ ਜਾ ਰਿਹਾ। ਦੇਖਿਆ JCB ਗੰਦਗੀ ਨੂੰ ਸਾਫ਼ ਕਰ ਰਹੀ ਹੈ ਜੀ, ਲੈ ਤੁਸੀਂ ਅਸੀਂ ਦਿਖਾ ਰਹੇ ਹਾਂ ਤੇ ਨਾਲ ਹੀ ਸ਼ਮਸ਼ਾਨ ਘਾਟ ਹੈ।
ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਆ ਕਿ ਆ ਜਿਹੜਾ ਹੁਣ ਅਸੀਂ ਜਿਹੜੀ ਨੀਵੀਂ ਜਗ੍ਹਾ ਸੀ, ਕਾਰਪੋਰੇਸ਼ਨ ਨੇ ਆਪਣਾ ਜਿਹੜਾ ਕੂੜਾ ਇੱਥੋਂ ਚੁੱਕ ਲਿਆ ਵਾ ਤੇ ਨੀਵੀਂ ਜਗ੍ਹਾ ਤੇ ਜਿਹੜਾ ਆ ਮਲਬਾ ਅਸੀਂ ਮਿੱਟੀ ਸਟਾ ਕੇ, ਤਾਂ ਕਿ ਇੱਥੇ ਜਿਹੜਾ ਪਾਣੀ ਆ 2 ਫੁੱਟ ਜਿਹੜੀ ਸੜਕ ਨਾਲੋਂ ਨੀਵੀਂ ਜਗ੍ਹਾ ਹੋ ਗਈ ਆ ਤੇ ਇੱਥੇ ਅਸੀਂ ਪਾਣੀ ਜਿਹੜਾ ਵਾ ਉਹ ਖਲੋ ਜਾਣਾ ਵਾ ਤੇ ਮਲਬਾ ਮਿੱਟੀ ਪਾ ਕੇ ਇਹਨੂੰ ਲੈਵਲ ਇਹਦਾ ਪੱਧਰਾ ਕਰਕੇ ਇੱਥੇ ਬੂਟੇ ਲਾ ਦੇਣੇ ਆ। ਤੇ ਆਹ ਜਿਹੜੀ ਜਗ੍ਹਾ ਇਹ ਕਵਰ ਕਰਕੇ ਨਾ ਇੱਥੇ ਪਰਦਾ ਲਾ ਦੇਣਾ ਤੇ ਕੋਸ਼ਿਸ਼ ਕਰਾਂਗੇ ਅਸੀਂ ਕੰਧ ਕਰਨ ਦੀ, ਨਹੀਂ ਤੇ ਪਰਦਾ ਲਾ ਕੇ ਇਹਨੂੰ ਕਵਰ ਕਰ ਦੇਣਾ ਵਾ। ਮਿੱਟੀ ਅਸੀਂ ਆਪਣੇ ਕੋਲੋਂ ਸਟਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਜੀ, ਇੱਕ ਆਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਸਾਹਮਣੇ ਆਪਾਂ ਦਿਖਾ ਰਹੇ ਹਾਂ ਤੁਹਾਨੂੰ, ਲੈ ਤੁਸੀਂ ਨਾ ਉਹ ਵੀ ਜਿਹੜਾ ਡਿੱਗਣ ਦਾ ਡਰ ਉੱਥੇ ਜਿਹੜਾ
ਹਾਂਜੀ ਹਾਂਜੀ, ਅਸੀਂ ਉੱਥੇ ਵੀ ਨਾ ਮਿੱਟੀ ਦੀਆਂ ਟਰਾਲੀਆਂ ਦੋ ਸਟਾਈਆਂ ਵਾ। ਉੱਥੇ ਵੀ ਅਸੀਂ ਮਲਬੇ ਵਾਲੇ ਨੂੰ ਕਿਹਾ ਵਾ, ਉੱਥੇ ਮਲਬਾ ਬਰਮ ਦੇ ਨਾਲ ਨਾਲ ਜਿਹੜੀ ਆ ਸੜਕ ਦੇ ਨਾਲ ਨਾਲ ਬਰਮ ਬੰਨਾਂਗੇ ਨਾਲ ਨਾਲ। ਜਿੰਨੀ ਵੀ ਸਾਡੇ ਕੋਲ ਕੋਸ਼ਿਸ਼ ਹੋਈ, ਅਸੀਂ ਮਲਬਾ ਮਿੱਟੀ ਜੋ ਵੀ ਸਾਡੇ ਕੋਲ ਮਟੀਰੀਅਲ ਹੋਇਆ, ਜਿੰਨੀ ਕੁ ਸਾਡੇ ਕੋਲ ਸੇਵਾ ਹੋਈ ਇਕੱਠੀ ਕਰਕੇ ਸਾਰੇ ਵੀਰਾਂ ਨੇ ਤੇ ਉੱਥੇ ਨਾਲ ਨਾਲ ਬਰਮ ਬੰਨਣ ਲੱਗੇ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਆਵਾਜਾਈ ਬਹੁਤ ਜ਼ਿਆਦਾ ਹੈ ਇੱਧਰ ਤੇ ਗੱਡੀਆਂ ਜਿਹੜੀਆਂ ਆ ਲੰਘਦੀਆਂ ਵਾ, ਕ੍ਰੋਸਿੰਗ ਜਿਹੜੀ ਹੁੰਦੀ ਨਹੀਂ ਆ। ਬਰਮ ਦੇ ਨਾਲ ਨਾਲ, ਸੜਕ ਦੇ ਨਾਲ ਨਾਲ ਜਿਹੜੀ ਬਰਮ ਬੰਨਣ ਦੀ ਅਸੀਂ ਜਿਹੜੀ ਆ ਸੰਗਤਾਂ ਨੂੰ ਕਹਿਣ ਡਿਆ ਵੀ ਮਿੱਟੀ ਦੀ ਸੇਵਾ ਸਾਨੂੰ, ਮਲਬੇ ਦੀ ਸੇਵਾ ਇੱਥੇ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਸ਼ਾਸਨ ਦੇ ਜਿਹੜੇ ਜ਼ਿੰਮੇਵਾਰ ਨੇ, ਐਕਸੀਅਨ, ਐਸਡੀਓ, ਇੰਜੀਨੀਅਰ ਜੋ ਵੀ ਹੈਗੇ ਆ, ਉਹਨਾਂ ਵੱਲੋਂ ਆਹ ਗੱਡੀਆਂ ਕਿਉਂ ਨਹੀਂ ਰੋਕੀ ਜਾ ਰਹੀਆਂ? ਕਿਉਂਕਿ ਗੱਡੀਆਂ ਨੂੰ ਤੁਰੰਤ ਰੋਕਣਾ ਚਾਹੀਦਾ ਜੀ। ਅਗਰ M,L,A ਨੇ ਇਸ ਇਲਾਕੇ ਦੇ ਸਮੂਹ ਜਥੇਬੰਦੀਆਂ ਨੂੰ ਇਹ ਭਰੋਸਾ ਦਿੱਤਾ ਸੀ ਵੀ ਕੂੜਾ ਜਿਹੜਾ ਮਨ੍ਹਾ ਕੀਤਾ ਜਾ ਰਿਹਾ ਔਰ ਉਹਨਾਂ ਨੇ ਕਹਿ ਗਿਆ ਇੱਥੇ ਆ ਕੇ ਵੀ M,L,A ਜਿਹੜੇ ਡਾਕਟਰ ਜਸਬੀਰ ਸਿੰਘ ਵੱਲੋਂ ਇਹਨਾਂ ਨੂੰ ਸਹਿਯੋਗ ਦਿੱਤਾ ਜਾ ਰਿਹਾ, ਪਰ ਅੱਜ ਤੱਕ ਦੇਖਿਆ ਜਾਵੇ, ਆਹ ਦਿਖਾਉਣੇ ਆ ਅਸੀਂ, ਕੈਮਰਾਮੈਨ ਨੂੰ ਕਹਿ ਰਹੇ ਆ ਲਾਗੇ ਆ ਕੇ ਦਿਖਾ ਜਾਵੇ, ਆਹ ਗੰਦਗੀ ਦੇ ਦੇਖਿਆ ਜਾਵੇ ਢੇਰ, ਇੱਥੋਂ ਇੱਕ ਸਾਡੇ ਜੋ ਪੀਐਮ ਆ ਸਾਡੇ ਭਾਰਤ ਦੇਸ਼ ਦਾ, ਉਹਨੂੰ ਕਹਿੰਦੇ ਨਰਿੰਦਰ ਮੋਦੀ, ਉਹਦਾ ਸਵੱਛ ਭਾਰਤ ਚਾਹੀਦਾ। ਆ ਸਾਡਾ ਵੇਖੋ ਜੀ, ਆ ਭਾਰਤ ਜੇ ਜਿੱਥੋਂ ਸਾਡਾ ਦੇਖਿਆ ਜਾਵੇ ਕੀ ਹਾਲ ਆ, ਕੀ ਇੱਥੇ ਗਰੀਬਾਂ ਤੋਂ ਕਈ ਤਰ੍ਹਾਂ ਬਿਮਾਰੀਆਂ ਫੈਲਣ ਦਾ ਡਰ ਹੈ, ਜਿਹਨਾਂ ਬਿਮਾਰੀ ਦਾ ਸ਼ਿਕਾਰ ਹੋ ਰਹੇ ਆ। ਤੇ ਅਗਰ ਕੱਲ੍ਹ ਨੂੰ ਕਿਸੇ ਤਰ੍ਹਾਂ ਦੀ ਅਭੀ ਨਬੀ ਹੁੰਦੀ ਆ ਤੇ ਸਰਕਾਰ ਜ਼ਿੰਮੇਵਾਰ ਹੋਏਗੀ ਔਰ ਜਿਹੜਾ ਕਾਰਪੋਰੇਸ਼ਨ ਦਾ ਜਿੰਨਾ ਪ੍ਰਸ਼ਾਸਨ ਜ਼ਿਲ੍ਹਾ ਦੇ ਨਾਲ ਸੰਬੰਧਿਤ ਅਫਸਰ ਉਹ ਜ਼ਿੰਮੇਵਾਰ ਹੋਣਗੇ। ਜਿਹਦੀ ਵਿਸ਼ੇਸ਼ ਦਲਬੀਰ ਸਿੰਘ ਦੇ ਨਾਲ ਆਪਣਾ ਰੋਤ ਗੁਮਾਨਪੁਰ ਅੰਮ੍ਰਿਤਸਰ।